ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਇਹਨੂੰ ਮੇਰੇ ਕੋਲ ਰੱਖ ਦਿਆ ਕਰ ਬਾ। ਤੇ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰੇ ਭੈਣ ਭਰਾਵਾਂ ਨੂੰ ਸਿਹਤ ਤੰਦਰੁਸਤੀ ਦਵੇ। ਤੇ ਅੱਜ ਕੱਲ੍ਹ ਜਿਹੜੀ ਵਬਾ ਫੈਲੀ ਹੋਈ ਹੈ ਨਾ, ਇਹ ਤੋਂ ਥੋੜ੍ਹਾ ਜਿਹਾ ਬਚੋ, ਠੀਕ ਹੈ।
ਬਿਲਕੁਲ, ਮੌਸਮ ਸਰਦੀ।
ਆਹ ਜਿਹੜਾ ਮੌਸਮ 'ਚ ਵਾਇਰਲ ਆਇਆ ਹੈ ਨਾ, ਠੀਕ ਹੈ ਨਾ, ਬਾਰਿਸ਼ ਹੁੰਦੀ ਪਈ ਹੈ, ਬਾਰਿਸ਼ ਹੋਵੇ ਤੇ ਸਾਰੀ ਗਰਦ, ਆਹ ਜਿੰਨਾ ਵੀ ਜ਼ਹਿਰੀਲਾ ਮਾਦਾ ਜਿਹੜਾ ਉੱਡਦਾ ਪਿਆ ਜਿਹੜਾ, ਔਰ ਮੋਸਟਲੀ ਜਿੰਨਾ ਦੀ
ਅੱਛਾ, ਚੜ੍ਹਦੇ Punjab ਦਾ ਵੀ ਹਾਲ ਹੈ। ਉਹ ਕਹਿੰਦੇ ਪਏ ਨੇ ਦਿਨ ਨੂੰ ਸੁਬਹ ਸੁਬਹ ਵੀ ਠੰਡ ਹੁੰਦੀ ਹੈ, ਰਾਤ ਨੂੰ ਵੀ ਠੰਡ ਹੁੰਦੀ ਹੈ, ਤੇ ਦੁਪਹਿਰ ਦੇ ਟਾਈਮ ਇੰਝ ਹੁੰਦਾ ਕਿ ਜਿਵੇਂ ਤਪਸ਼ ਲੱਗੀ ਹੁੰਦੀ ਹੈ।
ਹਾਂ, ਇਵੇਂ ਹੀ ਹੋ ਰਿਹਾ।
ਤੇ ਲਹਿੰਦੇ Punjab 'ਚ ਵੀ ਇਹੀ ਹਾਲ ਹੈ ਕਿ ਸੁਬਹ ਦੇ ਟਾਈਮ ਸਰਦੀ ਹੁੰਦੀ ਹੈ, ਦੁਪਹਿਰ ਨੂੰ ਇੰਨੀ ਗਰਮੀ ਲੱਗਦੀ ਹੈ ਤੇ ਰਾਤ ਨੂੰ ਫਿਰ ਠੰਡ ਹੋ ਜਾਂਦੀ ਹੈ।
ਨਹੀਂ, ਆ ਜਿਹੜੇ ਬੱਚੇ ਬਿਮਾਰ ਹੋ ਰਹੇ ਨੇ, ਕਾਹਤੋਂ ਹੋ ਰਹੇ ਨੇ?
ਬੱਚੇ ਫਿਰ ਦੁਪਹਿਰ ਨੂੰ ਲਾ ਛੱਡਦੇ ਨੇ ਸਵੈਟਰ ਸਵੂਟਰ।
ਅਸੀਂ ਜਦੋਂ ਹਰਮ ਫਾਤਮਾ ਨੂੰ ਲੈ ਕੇ ਗਏ ਨਾ, ਬੇਟੀ ਆਪਣੀ ਮੈਂ ਡਾਕਟਰ ਕੋਲ ਲੈ ਕੇ ਗਿਆ, ਡਾਕਟਰ ਹੀ ਕਹਿੰਦਾ ਸੀਗਾ, ਕਹਿੰਦਾ ਇੱਕ ਦਿਨ ਦੇ ਵਿੱਚ 9 ਮਰੀਜ਼, 9 ਬੱਚੇ ਮਸਾਂ ਕਿ ਜਿਨ੍ਹਾਂ ਨੂੰ ਡੇਂਗੀ ਹੋ ਗਿਆ ਸੀ।
ਹਾਂ।
ਅੱਜ ਕੱਲ੍ਹ ਡੇਂਗੀ ਬੜਾ, ਕਿਉਂ? ਬਾਰਿਸ਼ ਹੁੰਦੀ ਨਹੀਂ ਪਈ ਹੈ, ਇੰਝ ਜਿਵੇਂ ਪਤਾ ਨਹੀਂ ਅਜੀਬ ਜਿਹਾ ਮੌਸਮ ਹੈ, ਠੀਕ ਹੈ।
ਬਿਲਕੁਲ।
ਤੇ ਮੱਛਰ ਸਾਰੀ ਰਾਤ ਜ਼ਲੀਲ ਕਰਦਾ, ਤੇ ਜੇ ਪੱਖਾ ਚਲਾ ਲਈਏ ਤੇ ਬੱਚੇ ਬਿਮਾਰ ਹੋਣਾ ਸ਼ੁਰੂ ਹੋ ਜਾਂਦੇ ਨੇ। ਬਾਕੀ ਲੋ ਜੀ, ਅੱਜ ਆਪਾਂ ਲੈ ਕੇ ਆਏ ਹਾਂ ਤਾਰੀ ਬਾਬੇ ਦੀ ਵੀਡੀਓ, ਠੀਕ ਹੈ।
ਕਿਉਂਕਿ ਕਾਫੀ ਵੀਰੇ ਕਹਿੰਦੇ ਸਨ, ਕੱਲ੍ਹ ਦੀ ਜਿਹੜੀ ਵੀਡੀਓ ਪਾਈ ਹੈ ਨਾ, ਵੀਰੇ ਕਹਿੰਦੇ ਨੇ ਤਾਰੀ ਬਾਬਾ ਦੀ ਵੀਡੀਓ ਦੇ ਨਾਲ ਤੁਹਾਡੇ ਨਾਲ ਵੀਡੀਓ ਵੇਖ ਕੇ ਚੱਸ ਆ ਗਈ ਹੈ, ਚੱਸ ਆ ਗਈ ਹੈ।
ਹਾਂ, ਚੱਸ ਆ ਗਈ ਹੈ। ਚਲੋ ਫਿਰ ਆਪਾਂ ਫਿਰ ਵਨਸ ਅਗੇਨ ਚੱਸ ਲਈਏ।
ਮੈਂ ਕਿਹਾ ਚਲੋ ਅੱਜ ਭੈਣ ਭਰਾਵਾਂ ਨੂੰ ਹੋਰ ਚੱਸ ਕਰਾਈ। ਹਾਂਜੀ।
ਲਾਓ ਫਿਰ ਚੱਕੋ ਤਾਰੀ ਬਾਬੇ ਦੀ ਵੀਡੀਓ।
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਤੇ ਸਾਡੇ ਸੱਜਣ ਮਿੱਤਰ ਆਏ ਬੈਠੇ ਆ, ਟਰੱਕ ਡਰਾਈਵਰ, ਮਾਲ ਖਾਲੀ ਨਹੀਂ ਹੋਇਆ, ਅਸੀਂ ਲੱਦ ਲਿਆਏ ਸਾਰਿਆਂ ਨੂੰ ਵੀ ਅੱਜ ਤੁਸਾਂ ਦਾ ਖਾਣਾ ਅਸਾਂ ਦੇ ਘਰ।
ਤੁਸਾਂ ਦਾ ਖਾਣਾ ਸ਼ੈਂਪੀ ਦਾ ਡੈਡੀ।
ਤੇ ਇੱਕ ਇਹਨਾਂ ਨੇ ਅੱਜ ਨਵੀਂ ਸਕੀਮ ਦੱਸਤੀ, ਕਹਿੰਦਾ ਜੇ ਕੋਈ ਤੁਹਾਨੂੰ ਕਹਿੰਦਾ ਵੀ ਬਾਬਾ ਮਾਲ ਹੈਗਾ ਮਾਲ ਖਵਾ, ਕਹਿੰਦਾ ਉਦੋਂ ਤੂੰ ਗਾਣਾ ਲਾ ਦਿਆ ਕਰ, ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ। ਮੈਂ ਕਿਹਾ ਉਹ ਲਾ ਦਿਆ ਕਰਾਂਗੇ ਅਸੀਂ, ਹਨਾ।
ਸਹੀ ਆ। ਹਾਂ।
ਇੱਕ ਵਾਰੀ ਸਾਡੇ ਬੰਦੇ ਨੂੰ ਕੁੱਟਣ ਚਲੇ ਗਏ ਬੰਦੇ, ਨਾਲੇ ਤਾਂ ਉਹ ਦੱਸੇ ਤੇ ਨਾਲੇ ਹੱਸੇ ਬਾਬਾ, ਤੇ ਨਾਲੇ ਐਸਐਚਓ ਰਿਪੋਰਟ ਦੇਖੇ, ਨਾਲੇ ਬੱਖੀਆਂ ਫੜੀ ਬੈਠਾ। ਉਹ ਗੱਲ ਸੁਣ ਕੇ ਪੰਚਾਇਤ ਵੀ ਹੱਸੇ, ਐਸਐਚਓ ਅੱਡ ਪਾਣੀ ਨਿਕਲ ਗਿਆ ਉਹਦਾ।
ਅੱਛਾ। ਹਾਂ।
ਉਹ ਕਹਿੰਦਾ ਵੀ ਕਿਵੇਂ ਹੋਈ ਆ? ਕਹਿੰਦਾ ਜੀ ਮੈਂ ਆਏ ਨੂੰ ਮੂੰਹ ਕਰੀ ਬੈਠਾ, ਕਹਿੰਦਾ ਮਗਰ ਦੀ ਬੰਦੇ ਆਏ ਤੇ ਮੇਰੇ ਲਫੇੜਾ ਮਾਰਿਆ। ਕਹਿੰਦਾ ਮੈਂ ਕਿਹਾ ਮਜ਼ਾਕ ਕੀਤਾ।
ਅੱਛਾ।
ਕਹਿੰਦਾ ਇੱਕ ਹੋਰ ਛੱਡਿਆ ਦੂਜੇ ਨੇ, ਕਹਿੰਦਾ ਮੈਂ ਕਿਹਾ ਕੋਈ ਗੱਲ ਆ। ਕਹਿੰਦਾ ਉਹ ਤੀਜੇ ਨੇ ਮਾਰਿਆ, ਕਹਿੰਦਾ ਮੈਂ ਕਿਹਾ ਵੀ ਕੁੱਟਣ ਆਏ।
ਫੇਰ ਪਤਾ ਲੱਗਾ ਉਹਨੂੰ।
ਕਹਿੰਦਾ ਫੇਰ ਮੈਂ ਉਹ ਤੂੰ ਕਹਿੰਦਾ ਫਿਰ ਜੀ ਬਸ ਸੋਚਿਆ ਹੀ ਨਹੀਂ, ਕਹਿੰਦਾ ਫੇਰ ਤਾਂ ਕਹਿੰਦਾ ਮੀਂਹ ਵਾਂਗੂ ਚੱਲ ਪਿਆ, ਆਏਂ ਕੁੱਟਿਆ ਜਨਾਬ ਮੈਨੂੰ। ਕਹਿੰਦਾ ਐਸਐਚਓ ਨਾਲੇ ਉਹਦੀ ਗੱਲ ਸੁਣੇ ਨਾਲੇ ਹੱਸੇ, ਕਹਿੰਦਾ ਸਭ ਤਾਂ ਤਰੀਕੇ ਨਾਲ ਦੱਸਦਾ ਵੀ ਕੋਈ ਗੱਲ ਹੈ।
ਹਾਂ, ਕਹਿੰਦਾ ਪਹਿਲਾਂ ਕਹਿੰਦਾ ਮਜ਼ਾਕ ਹੈ, ਫਿਰ ਕਹਿੰਦਾ ਕੋਈ ਗੱਲ ਆ, ਫਿਰ ਕਹਿੰਦਾ ਮੈਨੂੰ ਪਤਾ ਲੱਗਿਆ ਵੀ ਇਹ ਤਾਂ ਕੁੱਟਣ ਆਇਆ ਤੀਜੀ ਮਾਰੀ ਤੋਂ ਵੀ ਮਜ਼ਾਕ ਵਾਲਾ
ਕੁੱਟਣ।
ਤੀਜੀ ਤਰ੍ਹਾਂ ਪਤਾ ਚੱਲਿਆ।
ਇੰਨੀ ਜ਼ੋਰ ਨਾਲ ਮਾਰੂ ਹੈ।
ਹਾਂ, ਸਹੀ ਗੱਲ ਆ।
ਤੋਬਾ।
ਥੱਪੜ ਦਾ ਉਹਨੇ ਪੂਰਾ ਹਿਸਾਬ ਦੱਸਤਾ।
ਸਹੀ ਗੱਲ ਆ, ਉਹ ਮਿੰਟ ਮਾਰਦਾ ਬਾਬਾ। ਹੁਣ ਜਿਵੇਂ ਸਾਡਾ ਗੋਰਾ ਸੀ ਡਰਾਈਵਰ ਸਾਹਿਬ, ਗੋਰੇ ਨੂੰ ਮੈਂ ਫੜਾ ਦੇ ਡੋਡੇ 5 ਕਿਲੋ।
ਹੂੰ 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 ਅੱਛਾ।
ਇੱਥੇ ਸੀਜ਼ਨ ਚੱਲਦਾ ਸੀ ਗੱਲੇ ਦਾ ਤੇ ਗੱਡੀਆਂ ਖੜੀਆਂ ਨਵੀਂ ਵਰਗੇ ਗਿੱਲਾਂ ਵਾਲੇ। ਮੈਨੂੰ ਕਹਿੰਦਾ ਯਾਰ ਅਸੀਂ ਤਾਂ 10 ਜਾਣੇ ਆ ਯਾਰ, ਅੱਧਾ ਅੱਧਾ ਕਿਲੋ ਡੋਡੇ ਜੇ ਕੋਈ ਗੱਡੀ ਵਾਲਾ ਲਿਆ ਦੇਵੇ, ਕਹਿੰਦਾ ਕਿਰਾਇਆ ਦੇ ਦਿਆਂਗੇ ਬਾਬਾ, ਇੱਥੇ ਮਹਿੰਗੇ ਬਾਹਲੇ ਆ ਯਾਰ।
ਹਾਂ
ਅੱਛਾ।
ਮੈਂ ਕਿਹਾ ਗੋਰੇ ਨੂੰ ਫੜਾ ਦਿੰਨੇ ਆ।
ਹਾਂ,
ਕਹਿੰਦਾ ਫੜਾ ਦੇ। ਮੈਂ ਫੜਾ ਤੇ।
ਠੀਕ ਆ।
ਗੋਰੇ ਨੇ ਤਾਂ ਫੋਨ ਲਾ ਲਿਆ ਮੈਨੂੰ, ਹੈਲੋ।
ਹਾਂ
ਮੈਂ ਕਿਹਾ ਗੱਡੀ ਫੜੀ ਗਈ ਸੰਗਤ
ਹਾਂ ਹਾਂ
ਤੇ ਮਾਲ ਲੈ ਗਏ, 30,000 ਰੁਪਈਆ ਲੈ ਗਏ। ਮੈਂ ਕਿਹਾ ਤੂੰ ਕਿੱਥੇ ਆ? ਹੁਣੇ ਨਿਬੇੜ ਕੇ ਤੁਰਨ ਲੱਗਿਆ। ਮੈਂ ਕਿਹਾ ਤੁਰੀ ਨਾ, ਖੜ ਜਾ ਇੱਥੇ, ਇੱਥੇ ਖੜ ਜਾ।
ਹਾਂ
ਬਲਜੀਤ ਕਹਦਾ ਪ੍ਰਾਹੁਣਾ SHO ਸਾਲਿਆ। ਮੈਂ ਕਿਹਾ
ਹਾਂ,
ਹਾਂ।
ਖੜ ਇੱਥੇ, ਮੈਂ ਕਿਹਾ ਭੇਜਦਾ ਤੇਰੇ ਕੋਲੇ ਹੁਣੇ।
ਤੂੰ ਕਿਹੜਾ ਕੁਆਂਟਲ ਲਈ ਜਾਂਦਾ ਸੀ?
ਮੈਂ ਕੱਟਦਾ ਫੋਨ, ਉਹਨੇ ਲਾ ਲਿਆ।
ਹੂੰ।
ਮੈਂ ਕੱਟ ਦਿਆ, ਉਹ ਲਾ ਲੇ। ਮੈਂ ਕਿਹਾ ਯਾਰ ਤੂੰ ਰੁਕ ਜਾ ਗੱਲ। ਉਹ ਕਹਿੰਦਾ ਮਿੰਨਤਾਂ ਕਰੀ ਜਾਂਦੇ ਆ, 20,000 ਮੋੜਤਾ ਉਹਨਾਂ ਨੇ।
ਹਾਂ
ਮੈਂ ਕਿਹਾ ਬਿਲਕੁਲ ਨਹੀਂ ਮਿਹਨਤ ਚੱਲਣੀ ਇਹਨਾਂ, ਆਪਾਂ ਇਹਨਾਂ ਤੋਂ ਲੈਣਾ ਦਾ ਯਾਰ।
ਹਾਂ
ਹੈਲੋ, ਕਹਿੰਦਾ ਆ ਵੀ ਫੜਾ ਦੇ ਬਾਈ ਨੇ ਪੈਸੇ ਮੋੜ ਤੇ, ਸਾਰੇ ਮੋੜ ਤੇ। ਕਹਿੰਦਾ ਉਹ ਕਹਿੰਦਾ ਡੋਡੇ ਦਾ। ਮੈਂ ਕਿਹਾ ਸਾਲੇ ਲੱਗਦੇ ਡੋਡੇ ਰੱਖਣਗੇ ਯਾਰ।
ਹਾਂ
ਉਹ ਖਾਮਾ ਕਹਿੰਦਾ ਅੱਧਾ ਕਿਲੋ ਹੀ ਰੱਖੇ ਆ ਇਹਨਾਂ ਨੇ, ਉਹ ਵੀ ਮੋੜ ਤੇ।
ਹਾਂ
ਮੈਂ ਕਿਹਾ ਤੂੰ ਫੋਨ ਕੱਟ, ਮੈਂ ਹੋਰ ਦਵਾ ਕੇ ਤੋਰੂੰ ਤੈਨੂੰ।
5 ਕਿਲੋ ਨਾਲ ਦੇਣਗੇ।
ਹਾਂ
ਲਾ ਕੇ ਹੈਲੋ, ਕਹਿੰਦਾ ਸਾਰਾ ਕੁਝ ਮੋੜ ਕੇ ਯਾਰ। ਉਹ ਕਹਿੰਦੇ ਜਾ ਉੱਥੇ।
ਹਾਂ।
ਉਹ ਐਸੇ ਆਪਣੀ ਝੁੱਟੀ ਲਾ ਲਵਾਂਗੇ।
ਮੇਰਾ ਸਾਲਾ ਗੇਮ ਪਾਉਂਦਾ ਹੀ ਮੇਰੇ ਤੇ।
ਗੇਮ ਪਾਉਂਦਾ ਸੀ।
ਮੈਂ ਕਿਹਾ ਗਾਂਹ ਪਾਉਣਾ ਕੀ ਤੇ ਮੈਂ ਵੀ, ਮੈਂ ਕਿਹਾ ਗੁਰੂ ਆ ਤੇਰਾ।
ਹਾਂ
ਇਹ ਵੀ ਗੇਮ ਵਾਲੀ ਨੇ।
ਮੈਂ ਆਏ ਨੂੰ ਦੱਸਿਆ ਮੁੜ ਕੇ ਢਾਬੇ ਤੇ ਗਏ ਨੂੰ, ਮੈਂ ਕਿਹਾ SHO ਉੱਥੇ ਕੋਈ ਨਹੀਂ ਸਾਡਾ ਵੀ, ਜਿਹੜੀਆਂ ਤੂੰ ਕਰਦਾ ਸੀ ਨਾ, ਮੈਂ ਕਿਹਾ ਉਵੇਂ ਹੀ ਅਸੀਂ ਕਰੀਆਂ ਪੁੱਤ।
ਆਹ
ਮੈਂ ਕਿਹਾ ਜੇ ਤੇਰੀ ਥਾਂ ਤੇ ਕੋਈ ਬੰਦਾ ਤੇਜ਼ ਹੁੰਦਾ, ਉਹ ਕਹਿੰਦਾ ਚੱਲ ਭੇਜ ਦੇ, ਖੜਾ ਰਹਿੰਦਾ।
ਹਾਂ
ਕਹਿੰਦਾ ਆਹ ਗਲਤੀ ਹੋ ਗਈ ਮੈਥੋਂ।
ਦੱਸ ਚਲੋ ਕਿੱਥੋਂ ਆਉਣਾ ਸੀ?
ਮੈਂ ਕਿਹਾ ਨਹੀਂ ਮੈਨੂੰ ਨਹੀਂ। ਕਹਿੰਦਾ ਕਿਉਂ?
ਹਾਂ,
ਮੈਂ ਕਿਹਾ ਮੇਰੇ ਤਾਂ ਸੰਗਤ ਬੰਦੇ ਬਹੁਤ ਆ, ਮੈਂ ਤਾਂ ਭੇਜ ਦੇਣਾ ਸੀ ਕੋਈ ਨਾ ਕੋਈ, ਮੈਂ ਤਾਂ ਤੇਰੇ ਕੋਲੇ ਭੇਜ ਦੇਣਾ ਸੀ। ਕਈ ਵਾਰੀ ਆਏ ਗੇਮਾਂ ਪਾ ਜਾਂਦੇ ਬਾਬਾ ਬੰਦੇ, ਪਤਾ ਨਹੀਂ ਲੱਗਦਾ।
ਓਏ ਹੋਏ।
ਗੱਲ ਬਹੁਤ ਤੇਜ਼ ਆ ਦੁਨੀਆ।
ਸਹੀ ਗੱਲ ਆ।
ਟਰੱਕਾਂ ਵੇਲੇ ਹੁਣ ਮੇਰੀ ਗੱਲ ਸੁਣੋ, ਟਰੱਕਾਂ ਵਾਲੇ ਕੀ ਕਰਦੇ ਆ? ਹੁਣ ਆਪਣੇ ਪਿੰਡਾਂ ਦੇ ਮੁੰਡੇ ਆ, ਇਹ ਜਾਂਦੇ ਮੇਰੇ ਕੋਲ ਟਰੱਕ ਲੈ ਕੇ, ਮੈਨੂੰ ਮਾਣ ਆਉਂਦਾ ਵੀ ਸਾਡੀਆਂ ਗੱਡੀਆਂ।
ਹੂੰ।
ਉਦੋਂ SHO ਨੇ ਕਹਿਤਾ ਸਾਨੂੰ ਸਾਰਿਆਂ ਨੂੰ ਵੀ ਡੋਡੇ ਨਹੀਂ ਵੇਚਣੇ ਉੱਥੇ, ਬੰਦ ਹੋ ਗਏ ਰਾਜਸਥਾਨ 'ਚ, ਰੌਲਾ ਜਿਹਾ ਪੈ ਗਿਆ ਸੀਗਾ।
ਹਾਂ।
ਦੁਬਾਰਾ ਫੇਰ ਸ਼ੁਰੂ ਹੋਏ ਸੀ ਉਹ।
ਹਾਂ।
ਉਹ ਕਹਿੰਦੇ ਬੰਦ ਕਰ ਦਿਓ। ਬੰਦ ਤਾਂ ਹੁਣ ਕਿਹੜਾ ਕਰਦਾ?
ਹੂੰ।
ਅਸੀਂ ਭਰਾਵਾ ਜਿਵੇਂ ਆਪਣੀ ਗੱਡੀ ਆ ਗਈ, ਇਹ ਆ ਗਏ, ਇਹਦੀ ਗੱਡੀ 'ਚ ਰੱਖ ਤੇ ਉੱਥੋਂ ਕੱਢ ਕੱਢ ਫੜਾਈ ਗਏ, ਦੂਜੇ ਦੀ ਆ ਗਈ, ਉੱਥੋਂ ਕੱਢ ਕੱਢ ਫੜਾਈ ਗਏ।
ਹਾਂ ਜੀ।
ਸਾਡਾ ਇੱਕ ਮਾਮਾ ਹੁੰਦਾ ਸੀ ਰਾਜਸਥਾਨੀ, ਉਹ ਵੇਚਦਾ ਹੁੰਦਾ ਸੀ ਰਾਤ ਨੂੰ। ਉਹ ਇਹਦੀ ਗੱਡੀ ਥੱਲੇ ਬਾਲਟੀ ਰੱਖ ਕੇ ਡੋਡਿਆਂ ਵਾਲੀ ਮੰਜਾ ਡਾਹ ਕੇ ਪੈ ਗਿਆ।
ਹਾਂ,
ਮੰਜਾ ਛਾਵੇਂ ਆ ਗਿਆ ਉਹਦਾ ਤੇ ਜੰਡ ਦੀ ਛਾਂ ਸੀ, ਇਹਨੇ ਮਾਰਿਆ ਗੇਰ, ਗੱਡੀ ਲੈ ਕੇ ਤੁਰ ਗਿਆ।
ਉੱਥੇ ਹੀ ਬਹਿ ਗਿਆ। ਹੂੰ। ਹਾਂ,
ਬਾਲਟੀ ਇੱਥੇ ਪਈ ਧੁੱਪੇ, ਕੱਲੀ ਬਾਲਟੀ, ਉਹ ਇੱਥੇ ਸੁੱਤਾ ਪਿਆ ਡੋਡਿਆਂ ਦੀ। ਮੈਂ ਉਹਨੂੰ ਉਠਾ ਕੇ ਮੈਂ ਕਿਹਾ ਬੜੇ ਲਕੋਈ ਬੈਠਾ।
ਡੋਡਿਆਂ ਦੇ ਸਰਾਣੇ।
ਇਹਦੇ ਤੋਂ ਟਰੱਕ ਦਾ ਕਹਿੰਦਾ, ਮੈਂ ਕਿਹਾ ਉਹ ਤਾਂ ਗਿਆ ਸਾਲਿਆ, ਉਹਨੂੰ ਤਾਂ ਦੱਸ ਕੇ ਪੈਂਦਾ ਤੇਰੇ ਥੱਲੇ ਬਾਲਟੀ ਪਈ ਆ, ਹੈਂ, ਕੱਲੀ ਬਾਲਟੀ ਅੱਡ ਪਈ, ਆਪ ਅੱਡ ਸੁੱਤਾ, ਕੁਛ ਨਾ ਉੱਥੇ।
ਵੀ ਹਾਂ ਭਾਈ ਥੱਲੇ
ਮੈਂ ਕਿਹਾ ਬੜੇ ਤਕੜੇ ਲਕੋਏ ਆ ਉਹ, ਹਨਾ। ਕਈ ਵਾਰੀ ਐਂ ਵੀ ਹੋ ਜਾਂਦੀ ਆ।
ਬੜੇ ਤਕੜੇ ਕਹਿੰਦਾ ਲਕੋਏ ਆ।
ਇੱਕ ਵਾਰੀ ਮੈਂ ਕਿਹਾ ਆਪਣੀਆਂ ਹੀ ਗੱਡੀਆਂ ਕੋਈ ਨਾ ਖੜੀਆਂ ਰਹਿਣ ਦੇ, ਤੇ ਭਰਾਵਾ 5 ਕਿਲੋ ਖਿਸਕਾ ਲਿਆ।
ਹਾਂ, ਆਪ ਹੀ ਆਪਣੀ ਗੱਡੀ।
ਹਾਂ,
ਗੋਰੇ ਨੇ।
ਮੈਂ ਕਿਹਾ ਗੋਰੇ ਮੁੜ ਕੇ ਆ, ਤੂੰ ਡੋਡੇ ਲੈ ਗਿਆ ਚੱਕ ਕੇ, ਮਾੜੀ ਗੱਲ ਹੈ। ਮੈਨੂੰ ਇਹਨੇ ਦੱਸਤਾ, ਮੈਨੂੰ ਕਹਿੰਦਾ ਉਹ ਲੈ ਗਿਆ, ਕਹਿੰਦਾ ਬਾਬਾ ਲੈ ਗਿਆ ਯਾਰ ਉਹ।
ਤੇਜ਼ ਆ।
ਤੇ ਮੈਨੂੰ ਨਾ ਮਾੜੀ ਗੱਲ ਆ, ਆਪਣੀ ਬੇਇੱਜ਼ਤੀ ਆ ਯਾਰ ਇਹ। ਉਹ ਕਹਿੰਦਾ ਅਗਲੇ ਕਹਿੰਦਾ ਬਾਬੇ ਦੇ ਪਿੰਡਾਂ ਦੀਆਂ ਗੱਡੀਆਂ ਇਹ ਵੀ ਚੋਰੀ ਕਰੀ ਜਾਂਦੇ ਆ ਨਾ। ਤੇ ਇਹਨੇ ਮੜਾ ਲਿਆ ਸੀ। ਪਹਿਲੇ ਜਿਹੜੇ ਗੱਡੀ ਲੈ ਕੇ ਆਇਆ ਬਾਬਾ ਨਵੀਂ ਪਾ ਕੇ, ਤੇ ਆਏ ਚੂੜੀ ਭਰ ਲਈ ਆਏ ਪਾਣੀ ਦੀ।
ਪਾਣੀ।
ਕਹਿੰਦਾ ਲੈ ਜਾਲ ਹੱਥ 'ਚ ਮੇਰੇ, ਮੈਨੂੰ ਸਹੁੰ ਆ ਮੈਂ ਰੋਜੀ ਨਵੀਂ ਲੈ ਕੇ ਆਇਆ, ਜੇ ਮੈਂ ਚੱਕੀ ਹੁਣ ਪੁੱਛ ਲੈ ਨੂੰ ਚੱਲੀ ਨਹੀਂ।
ਇਹ ਤਾਂ ਫਿਰ
ਪਹਿਲੇ ਚੂੜੀ ਭਰ ਲਈ, ਚੱਲਣੀ ਸਵਾਹ।
ਚੱਲਣੀ ਸਵਾਹ, ਝੂਠੀ ਉਹ ਵੀ, ਝੂਠੀ ਉਹ ਵੀ। 5 ਕਿਲੋ ਡੋਡਿਆਂ ਪਿੱਛੇ ਦੇ।
ਕਈ ਬੰਦਿਆਂ ਨੇ, ਸਾਡੇ ਡਰਾਈਵਰਾਂ ਨੇ ਵੀ ਅਰਕ ਮਾਰਿਆ ਡਰਾਈਵਰਾਂ ਦਾ, ਠੀਕ ਹੈ। ਜਿਵੇਂ ਹੁਣ ਮੰਨ ਲਾ ਕੋਲਾ ਆਉਂਦਾ, ਕੋਲਾ ਰਾਹ 'ਚ ਵੇਚਣ ਲੱਗ ਗਏ। ਕੋਲਾ ਕਿਵੇਂ ਵੇਚਦੇ ਆ? ਉਹ ਮਿਲਾ ਕੇ ਵੇਚਦੇ ਆ। ਉਹਨਾਂ ਨੇ ਅੱਧਾ ਕੋਲਾ ਲਾ ਕੇ ਉਹ ਵਿੱਚ ਕੋਲਾ ਮਿਕਸ ਕਰ ਦਿੰਦੇ। ਉਹ ਕੋਲਾ ਥੋੜੀ ਹੈ, ਉਹਦਾ ਪੱਥਰ ਹੈ।
ਪੱਥਰ ਹੈ, ਸਹੀ ਗੱਲ ਹੈ।
ਪੱਥਰ ਨੂੰ ਕਾਲਾ ਰੰਗ ਕਰਿਆ ਹੁੰਦਾ, ਉਹ ਵਿੱਚ ਮਿਕਸ ਕਰ ਦਿੰਦੇ। ਹੁਣ ਪੱਥਰ ਭੱਠੇ 'ਚ ਥੋੜੀ ਮੱਚੂ ਆ ਕੇ।
ਉਹਦਾ ਉੱਥੇ ਹੀ ਰਹਿ ਜਾਣਾ।
ਬਾਬਾ ਉਹਦਾ ਗੱਡੀਆਂ ਲਾ ਪਹਿਲਾਂ ਤਾਂ ਅਗਲਿਆਂ ਨੇ ਭੱਠਿਆਂ ਤੇ ਯਾਰ, ਜਦੋਂ ਵੇਖਿਆ ਭੱਠਿਆਂ ਤੇ ਇੰਨਾ ਪੱਥਰ ਪਿਆ।
ਵਜ਼ਨ ਵਧ ਜਾਏਗਾ।
ਮੇਰੇ ਕੋਲੇ ਮੈਨੂੰ ਤਾਂ ਪਤਾ ਲੱਗਿਆ, ਰਾਜਸਥਾਨੀ ਘੋੜਾ ਫੜਿਆ ਵਾ ਸੁਨਾਮ, ਮੇਰੇ ਕੋਲੇ ਕੇਸ ਆ ਗਿਆ ਤੇ ਨਿਹਾਲੇ ਵਾਲੇ ਦੇ ਬੰਦਿਆਂ ਦਾ ਭੱਠਾ। ਤੇ ਮੈਨੂੰ ਕਹਿੰਦੇ ਐਂ ਕਰਕੇ ਆਪਣੀ ਗੱਡੀ ਛਡਾ ਕੇ ਪੈਸੇ ਵੱਧ ਮੰਗਦੇ ਆ, ਕੋਲਾ ਲਾ ਵੇਚਿਆ ਚ ਫੜੀ ਆ। ਇਹ ਕੋਲਾ ਆਪਾਂ ਲਾਹਤਾ ਕਿ ਕੋਲਾ ਤਾਂ ਥੋੜਾ ਹੀ ਲਾਇਆ, ਬਾਕੀ ਤਾਂ ਉਹਦਾ ਲਾਹਤਾ ਆਪਾਂ। ਮੈਂ ਉਹਨੂੰ ਫੋਨ ਲਾਇਆ, ਮੈਂ ਕਿਹਾ ਚੱਲ ਜਿੰਨਾ ਕੋਲਾ ਲਾਇਆ ਉਹਨੇ ਤਾਂ ਛੱਡ ਦੇ। ਕਹਿੰਦਾ ਬਾਬਾ ਕੋਲਾ ਲੈ ਜਾਣ, ਜਾ ਕੇ ਵੇਚ ਦੇਣ। ਮੈਂ ਕਿਹਾ ਤੇ ਤੂੰ ਭੱਠੇ 'ਚ ਬਾਲ ਲਾ। ਕਹਿੰਦਾ ਬਾਬਾ ਅੱਧਾ ਪੱਥਰ ਹੈ।
ਉਹ ਨਾ ਤੈਨੂੰ ਦੱਸਦਾ, ਪੱਥਰ ਬਾਅਦ ਵਿੱਚ ਸਿਲੰਡਰ ਤੇ ਰੱਖੀ ਫਿਰਨਾ, ਉਹਨਾਂ ਨੇ ਅੱਧਾ ਘੰਟਾ ਚਲਾ, 15 ਮਿੰਟ ਚਲਾ, ਉਹ ਮੱਚਿਆ ਹੀ ਨਹੀਂ ਗਾ, ਉਹ ਹੀ ਪਿਆ ਲਾਲ ਹੋਇਆ।
ਮੱਚਦਾ ਹੀ ਨਹੀਂ ਹੈਗਾ। ਉਹ ਹੀ ਪਿਆ ਰਹਿਣਾ।
ਲੈ ਯਾਰ ਉਹਦਾ ਬੱਟਾ ਹੈ, ਉਹਨੇ ਕਹਿੰਦਾ ਮੱਚਣਾ।
ਉਹਨੇ ਕਹਿੰਦਾ ਮੱਚਣਾ।
ਉਹਨੇ ਪੱਕੀ ਜਾਣਾ।
ਉਹ ਕਹਿੰਦਾ ਹੁਣ ਮੈਂ ਦੱਸ ਦੇ ਜੇ ਹੁਣ ਕੋਲਾ ਚੁੱਕ ਚੁੱਕ ਪਾਵਾਂ ਵੀ ਕਿਹੜਾ ਬੱਟਾ ਕਿਹੜਾ ਕੋਲਾ ਹੈ, ਤੇ ਹਥੌੜੀ ਦੇ ਕੇ ਬਿਠਾਵਾਂ ਬੰਦਿਆਂ ਨੂੰ ਵੀ ਜਿਹੜਾ ਟੁੱਟ ਗਿਆ ਉਹ ਭੱਠੇ 'ਚ ਪਾ ਦਿਆ ਕਰੋ। ਜਿਵੇਂ ਇੱਕ ਕਣਕ ਵੱਢੀ ਜਾਂਦਾ, ਵੀਡੀਓ ਬਣਾਈ ਆ ਉਹਨੇ।
ਸਹੀ ਕਹਿੰਦੇ ਆ।
ਦੋ ਨੰਬਰੀ ਚ ਤੇ ਭਾਈ ਅੱਗੇ ਆਪਾਂ।
ਉਹ ਕਹਿੰਦਾ ਉਹ ਕਹਿੰਦੇ ਵੀ ਇਹ ਪੜਿਆ ਵਾ ਜ਼ਿਆਦਾ, ਦਿਮਾਗ ਖਰਾਬ ਹੋ ਗਿਆ। ਪਹਿਲਾਂ ਕਿਤੇ ਇੰਜੀਨੀਅਰ ਸੀਗਾ ਤੇ ਮੁੜ ਕੇ ਖੇਤੀ ਕਰ ਲਈ ਉਹਨੇ। ਐਂ ਵੱਢ ਕੇ ਐਂ ਫਿਰ ਸਕੈਚ ਨਾਲ ਨਿਸ਼ਾਨੀ ਲਾ ਕੇ, ਫਿਰ ਐਂ ਥੱਲੇ ਰੱਖ ਕੇ ਕਣਕ ਐਂ ਰੱਖ ਕੇ ਉੱਤੇ ਹਥੌੜੀ ਮਾਰ ਕੇ ਟਕ।
ਹਾਂ, ਫੇਰ ਆਏ ਮੈਂ ਕਹਿਣ ਉਹ ਕਹਿੰਦੇ ਇਹ ਤਾਂ ਇੱਕ ਪਾਲ ਹੀ 2 ਮਹੀਨੇ ਚ ਵੱਢੂ, ਜਿਹੜੇ ਹਿਸਾਬ ਨਾਲ ਲੱਗਿਆ ਪਿਆ।
ਜਿਹੜੇ ਹਿਸਾਬ ਨਾਲ ਤਾਂ ਵਾਕਈ ਚੱਲਦਾ ਪਿਆ।
ਵੀ ਇੰਜੀਨੀਅਰ ਹੁੰਦੇ ਜਿਹੜੇ, ਉਹ ਇਹੋ ਜਿਹੇ ਹੁੰਦੇ ਆ। ਸਾਡਾ ਚਾਚਾ ਵੀ ਇੰਜੀਨੀਅਰ ਸੀ, ਪੜ੍ਹ ਗਿਆ ਜ਼ਿਆਦੇ ਪੜ੍ਹੇ ਤੇ ਦਿਮਾਗ ਖਰਾਬ ਹੋ ਗਿਆ। ਠੀਕ ਹੈ, ਦਿਮਾਗ ਤੇ ਲੋਡ ਪੈ ਗਿਆ, ਲਬਲਾਨ ਚਲਿਆ ਗਿਆ। ਛੋਟੀ ਉਮਰ ਸੀ, ਪੁਲਿਸ ਵਾਲਿਆਂ ਦਾ ਮੋਟਰਸਾਈਕਲ ਖੜਾ ਸੀਗਾ। ਹੁਣ ਪੁਲਿਸ ਉਧਰ ਨਹੀਂ ਤਾਂ ਆਇਆ ਵੀ ਆਪਣੇ ਕਿਹੜਾ ਨੇੜੇ ਆ ਜਾਊਗਾ ਨਾ ਪੁਲਿਸ ਵਾਲੇ। ਉਹਨਾਂ ਨੂੰ ਵੀ ਪਤਾ ਸੀ ਵੀ ਇਹਦੇ ਦਿਮਾਗ 'ਚ ਫਰਕ ਹੈ। ਇਹ ਊਂ ਆਏ ਇਹ ਵੇਂਹਦਾ ਵੇਂਹਦਾ ਜਾਏ, ਮਾਰ ਕੇ ਥਾਪੀ ਜੀ, ਚਾਬੀ ਵਿੱਚ ਇਹਨੇ ਲਾ ਕੇ ਸਟਾਰਟ ਕਰਕੇ ਭਜਾਤਾ। ਪੁਲਿਸ ਵਾਲੇ ਖੜੇ, ਉਹਨਾਂ ਨੇ ਪੁਲਿਸ ਦੀ ਗੱਡੀ ਸੱਦ ਕੇ ਮਗਰ ਲਾਈ, ਇਹ ਕਿੱਥੇ ਰਾਹ ਦੇਵੇ। ਉਹਨੂੰ ਉਹ ਚਲਾਉਣਾ ਆ ਗਿਆ ਤੇ ਉਹ ਛੱਡਤਾ ਉਹਨੇ, ਉਹ ਪਾਉਂਦਾ ਫਿਰੇ ਗਾਹ।
ਆ ਵੀ ਜਿਹੜਾ ਕਿਹੜਾ ਆਏ ਰਾਹ ਜਾਂਦੇ।
ਉਹਨਾਂ ਨੇ ਜਦੋਂ ਕੱਚੇ ਜਿਹੇ ਥਾਂ ਅੜ ਗਿਆ, ਰਬੜ ਦੀਆਂ ਗੋਲੀਆਂ ਹੁੰਦੀਆਂ ਉਹਨਾਂ ਕੋਲ, ਉਹ ਮਾਰ ਕੇ ਸਿੱਟਿਆ, ਫੇਰ ਫੜਿਆ, ਫੇਰ ਜੇਲ੍ਹ 'ਚ ਕਰਤਾ, ਫਿਰ ਬੰਦੇ ਛੁਡਾ ਕੇ ਲਿਆਏ ਵੀ ਇਹ ਤਾਂ ਦਿਮਾਗ ਕਸੂਰ ਹੈ, ਇਹ ਦਿਮਾਗ 'ਚ ਫਰਕ ਹੈ, ਇਹਨੂੰ ਛੱਡ ਦਿਓ। ਹਾਂ,
ਚੰਗਾ, ਦਿਮਾਗ 'ਚ ਫਰਕ ਸੀਗਾ।
ਉਹ ਦੁਬਈ 'ਚ ਪਾਗਲ ਹੋ ਗਿਆ ਬਾਬਾ।
ਅੱਛਾ।
ਮੈਨੂੰ ਕਹਿੰਦੇ ਵੀ ਇਹਨੂੰ ਤੂੰ ਛੱਡ ਕੇ ਆ, ਨਾਲ ਜਾ ਇਹਦੇ।
ਹਾਂ।
ਅਸੀਂ ਉਹ ਲਿਜਾਣ ਲੱਗੇ, ਅਸੀਂ ਪੂਰਾ ਸਜਾ ਲਿਆ ਉਹਨੂੰ, ਐਵੇਂ ਇੱਥੋਂ ਦੀ ਐ ਪਰਨਾ ਸੱਟ ਲਿਆ, ਨਵਾ ਧਵਾ ਕੇ, ਵੀ ਹੁਣ ਪਾਗਲ ਨੂੰ ਥੋੜੀ ਸਿੱਧਾ ਜਹਾਜ਼ 'ਚ ਬਹਿਣ ਦਿੰਦਾ ਕੋਈ। ਤੇ ਉਹ ਐ ਜਦੋਂ ਵੜਨ ਲੱਗਿਆ ਜਾਂ ਇਹ ਹੱਸਣ ਕਹਿੰਦਾ, ਤੇਰੇ ਨਾਲ ਵਿਆਹ ਕਰਾਵਾਂਗੇ।
ਤੇਰੇ ਨਾਲ ਵਿਆਹ ਕਰਾਵਾਂਗੇ।
ਗਾਂਹ ਨੂੰ ਹੋ ਗਿਆ ਜਹਾਜ਼ ਵਾਲੇ ਪਾਸੇ ਨੂੰ, ਪਾਇਲਟ ਵਾਲੇ ਪਾਸੇ।
ਪਾਇਲਟ ਵਾਲੇ।
ਓਏ ਮੈਂ ਚਲਾਉਂ।
ਉਹ ਲੱਗਾ ਮੈਂ ਚਲਾਉਂ।
ਉਹਨਾਂ ਨੇ ਸੱਦ ਲਿਆ, ਉੱਥੇ ਲਾਹ ਤਾ, ਅਸੀਂ ਮੁੜਿਆ ਜੀ। ਮੈਂ ਕਾਰ ਤੇ ਲੈ ਕੇ ਉਹਨਾਂ ਕੋਲੇ ਫੇਰ ਵੱਜਿਆ, ਕਹਿੰਦੇ ਮੁੜਿਆ ਆਇਆ, ਮੈਂ ਕਿਹਾ ਜਹਾਜ਼ ਵਾਲੇ ਤਾਂ ਉਹ ਕਹਿੰਦੇ ਕਮਲਾ ਹੈ ਇਹ।
ਲਾਤਾ ਮੁੜਿਆ।
ਵਿਆਹ ਕਰਾਉਂਦਾ।
ਹਾਂ।
ਤੋਬਾ।
ਕਹਿੰਦਾ ਜਹਾਜ਼ ਵਾਲਾ ਜਾ ਕਹਿੰਦਾ ਮੈਂ ਚਲਾਉਂਗਾ।
ਉਹ ਵੀ ਬਹੁਤ ਔਖਾ ਲਿਆਂਦਾ ਸੀ ਅਸੀਂ। ਮੈਂ ਉਹਨੂੰ ਮਿਲਣ ਗਿਆ ਉੱਥੇ, ਉਹਨਾਂ ਨੇ ਪਾਗਲਖਾਨੇ 'ਚ ਕਰਤਾ।
ਅੱਛਾ।
ਸੀਖਾਂ 'ਚ ਬੈਠਾ ਐ, ਮੇਰੇ ਕੋਲੇ ਆ ਗਿਆ, ਤੂੰ ਮੇਰੇ ਪਿੰਡੋਂ ਆ? ਕਹਿੰਦਾ ਓਏ। ਮੈਂ ਕਿਹਾ ਹਾਂਜੀ, ਤੁਹਾਡੇ ਪਿੰਡੋਂ ਆ। ਹਾਂ, ਤਾਰੀ ਆ ਤੂੰ? ਮੈਂ ਕਿਹਾ ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਹੋਰ ਕਿਵੇਂ ਆ? ਮੈਂ ਕਿਹਾ ਠੀਕ ਆ। ਦੁਬਈ ਜਾਣਾ? ਮੈਂ ਕਿਹਾ ਦੁਬਈ 'ਚ ਤਾਂ ਆਪਾਂ ਬੈਠੇ ਆ। ਨਾ, ਆਪਾਂ ਨਾ ਦੁਬਈ 'ਚ ਬੈਠੇ ਆ, ਆਪਾਂ ਘਰੇ ਬੈਠੇ ਆ। ਐਤਕੀ ਤੈਨੂੰ ਨਾਲ ਲੈ ਕੇ ਚੱਲੂ, ਚੰਗਾ? ਹਾਂ, ਪਾਸਪੋਰਟ ਬਣਾ ਲਾ। ਮੈਂ ਕਿਹਾ ਬਣਾ ਲੂੰਗਾ ਮੈਂ। ਆਪਾਂ ਤਾਂ ਕੈਨੇਡਾ ਹੀ ਲੈ ਜਾਂਗੇ, ਕੈਨੇਡਾ ਹੀ।
ਕੈਨੇਡਾ।
ਵੀਜ਼ੇ ਲੱਗਣ ਲੱਗੇ ਵੀ ਪੱਕੇ ਹੀ ਉੱਥੇ।
ਉਹ ਕਈ ਵਾਰੀ ਬੰਦੇ ਇਹੋ ਜਿਹੇ ਟੱਕਰ ਜਾਂਦੇ। ਸਾਡੇ ਇੱਥੇ ਗੰਗਾ ਪ੍ਰਧਾਨ ਬਣਾਤਾ ਰੋਡਿਆਂ ਵਾਲੇ ਕਾਲਜ ਦਾ, ਪੌਡਿਆਂ ਵਾਲਾ ਸੀ।
ਅੱਛਾ।
ਉਹ ਗੰਗਾ ਮੇਰੇ ਨਾਲ ਤੁਰਿਆ ਫਿਰ, ਇੱਕ ਸਾਡਾ ਬੰਦਾ ਆ ਗਿਆ, ਮੈਨੂੰ ਕਹਿੰਦਾ, ਉਹ ਥੋੜਾ ਦਿਮਾਗ ਤੇ ਲੋਡ ਸੀ ਉਹਦੇ, ਹੋਰ ਵੀ ਸਿੰਘਾ ਕਿਵੇਂ ਆ? ਕਹਿੰਦਾ। ਮੈਂ ਕਿਹਾ ਠੀਕ ਆ। ਅੱਛਾ ਸਿੰਘਾ, ਗੱਲ ਸੁਣ ਲਾ। ਕਹਿੰਦਾ ਸਿੰਘਣੀ ਦਾ ਪਾਸਪੋਰਟ ਹੈਗਾ? ਮੈਂ ਕਿਹਾ ਜੀ ਹੈਗਾ। ਬੱਚੇ ਦਾ, ਭਜੰਗੀ ਦਾ? ਮੈਂ ਕਿਹਾ ਹੈਗਾ। ਆਪਾਂ ਕਮੇਟੀ ਬਣਾਈ ਆ ਆਪਣੀ, ਆਪਣੀ ਟੀਮ ਜਾਣੀ ਹੈ ਅਮਰੀਕਾ।
ਤੇਰਾ ਭਲਾ।
ਤੇ ਅਗਲੇ ਮਹੀਨੇ ਤੇਰਾ ਨਾਂ ਪਾਤਾ ਮੈਂ ਵਿੱਚ।
ਓਏ ਹੋਏ।
ਮੈਂ ਤਿੰਨਾਂ ਦਾ ਪਾਤਾ ਤੁਹਾਡਾ।
ਇੱਕ ਸਾਲ
ਇਹ ਤਿੰਨ ਜਾਣੇ ਆਪਣੇ ਅਮਰੀਕਾ।
ਟਰੰਪ ਦੀ ਭੂਆ ਦਾ ਮੁੰਡਾ।
ਹਾਂ, ਉਹ ਮੇਰੇ ਉੱਚਾ ਮਾਰੇ ਤੂੰ ਗੰਗਾ। ਮੈਂ ਕੀ ਕਹਿੰਦਾ, ਮੇਰਾ ਵੀ ਪਵਾ ਦੇ ਭਾਈ, ਮੇਰਾ ਵੀ ਪਵਾ ਦੇ। ਮੈਂ ਕਿਹਾ ਤੂੰ ਇਹਦੇ ਨਾਲ ਵੀ ਵੱਡਾ ਲੱਗਦਾ। ਮੈਂ ਕਿਹਾ ਤੈਨੂੰ ਅਜੇ ਪਤਾ ਹੀ ਨਹੀਂ ਲੱਗਿਆ ਉਹ ਕਾਹਤੋਂ ਨਹੀਂ ਜਾਂਦਾ।
ਇਹ ਤਾਂ ਹਿੱਲ ਪਈ ਆ।
ਮੈਂ ਉਹ ਹਿੱਲ ਪਈ ਆ ਸਾਲਿਆ, ਕਿਹੜੇ ਹਿੱਲ ਪਈ ਆ? ਉਹ ਬਾਬਾ ਸ਼ਾਮ ਨੂੰ ਮੈਨੂੰ ਤੇ ਗੰਗੇ ਨੂੰ ਫੇਰ ਮਿਲ ਪਿਆ। ਕਿਵੇਂ ਆ ਸਿੰਘਾ? ਮੈਂ ਕਿਹਾ ਠੀਕ ਆ, ਗੱਲ ਸੁਣ ਲਾ ਸਿੰਘਾ, ਕਹਿੰਦਾ ਆਪਾਂ ਬਣਾ ਲਈ ਕਮੇਟੀ। ਆਪਾਂ ਗੱਲ ਸੁਣ ਲਾ, ਜਿੰਨੇ ਵੀ ਸਾਡੇ ਬੰਦੇ ਨੇ ਅੰਗਰੇਜ਼ ਫਰੰਗੀਆਂ ਥੱਲੇ ਕੰਮ ਕਰਦੇ, ਸਾਰੇ ਇੱਥੇ ਲੈ ਕੇ ਆਉਣੇ, ਕੋਈ ਨਹੀਂ ਅਮਰੀਕਾ 'ਚ ਰਹਿਣ ਦੇਣਾ। ਕਹਿੰਦਾ ਆਪਾਂ ਸਾਰੇ ਜ਼ੋਰ ਲੱਗੂਗਾ, ਆਪਾਂ ਕਮੇਟੀ ਬਣਾਉਣੀ,
ਇਹਨਾਂ ਨੂੰ ਵਾਪਸ ਬੁਲਾ ਕੇ ਲਿਆਉਣਾ।
ਠੀਕ ਆ।
ਸਭ ਇੰਡੀਆ ਸੱਦਾਂਗੇ। ਆਹ ਲੈ, ਮੈਂ ਕਿਹਾ ਮੈਂ ਉਹ ਤਾਂ ਉੱਧਰ
ਸੁਬਾਹ ਚੜਾਉਣ ਲੱਗਾ ਸੀ ਜਹਾਜ਼ ਤੇ, ਤੇ ਸ਼ਾਮ ਨੂੰ ਵਾਪਸ ਬੁਲਾ ਲਏ।
ਇਹਦਾ ਨਹੀਂ ਪਤਾ। ਮੈਂ ਕਿਹਾ ਤੜਕੇ ਨੂੰ ਕਹਿੰਦੇ ਜਹਾਜ਼ ਸਾਡੇ ਘਰੇ ਖੜਾ ਯਾਰ, ਬੈਠੋ, ਚੱਲਣਾ ਆਪਾਂ ਤਾਂ।
ਵੀ ਮੈਂ ਅੰਮ੍ਰਿਤਸਰ ਨੂੰ ਜਾਣਾ ਹੁੰਦਾ।
ਹਾਂ। ਜੋ ਯਾਰ ਬੰਦਾ ਕੁਛ ਵੀ ਕਰ ਦਿੰਦਾ ਹਿੱਲਿਆ ਵਾ। ਇੱਕ ਨਾ ਖੋਰੇਸਾਨੀ ਜਮੈਣ ਆਉਂਦੀ ਆ।
ਅੱਛਾ।
ਆਪਣੇ ਕੋਲ ਨਾ ਦਰਸ਼ਨ ਹੁੰਦਾ ਸੀ ਜੀਰੇ ਵਾਲਾ ਢਾਬੇ ਤੇ। ਮੈਨੂੰ ਕਹਿੰਦਾ ਯਾਰ ਪ੍ਰਤਾਪ ਨਾਲ ਦੇ ਡੋਡੇ ਨਹੀਂ ਮਿਲਦੇ। ਮੈਂ ਕਿਹਾ ਕਿਉਂ? ਕਹਿੰਦਾ ਉਹ ਕੰਨਾਂ ਚੋਂ ਸੇਕ ਕੱਢਦੇ ਆ।
ਅੱਛਾ।
ਸਾਲਿਆ, ਮੈਂ ਕਿਹਾ ਡੋਡਿਆਂ ਨਾਲ ਵੀ ਸੇਕ ਨਿਕਲਦਾ? ਮੈਂ ਕਿਹਾ ਕਢਾ ਦਿੰਨੇ ਆ। ਮੈਂ ਬਾਬਾ ਖੋਰੇਸਾਨੀ ਜਮੈਣ ਲਿਆ ਕੇ ਤੇ ਪਾਈ ਆ ਡੋਡਿਆਂ 'ਚ, ਅੱਧਾ ਕੁ ਚਮਚਾ ਪੀਸਤਾ। ਜਦੋਂ ਉਹਨੇ ਖਾਧੇ, ਉਹਦਾ ਮੂੰਹ ਲਾਲ ਭਰੈਂਡ ਵਰਗਾ, ਉਵੇਂ ਸੇਕ ਨਿਕਲੇ ਖੁਰ ਕੇ ਆਇਆ।
ਹਾਂ।
ਮੈਂ ਕਿਹਾ ਕਿਵੇਂ ਆ, ਨਜ਼ਾਰਾ ਆ ਗਿਆ, ਆਹੀ ਡੋਡੇ ਆ ਉਹਦੇ। ਕਹਿੰਦਾ, ਮੈਂ ਕਿਹਾ ਵਾਹ, ਇਹ ਦਿਓ ਨਾ ਗੱਡੀਆਂ ਵਾਲੇ। ਮੈਂ ਕਿਹਾ ਨਹੀਂ, ਮੈਂ ਨਹੀਂ ਦੇਣੇ ਉਹਨਾਂ ਨੂੰ, ਤੈਨੂੰ ਦੇ ਦਿਆ ਕਰਾਂਗੇ।
ਤੈਨੂੰ ਦੇ ਦਿਆ ਕਰਾਂਗੇ।
ਉਹ ਰਾਜੂ ਨੇ ਆਪਣੇ ਵਾਲੇ ਨੇ ਕੀ ਕਰਿਆ, ਚੱਕ ਕੇ ਬਾਜੇ ਉਹਨਾਂ ਦਾ ਕਨੈਕਟਰ ਸੀ ਲੁਹਾਰੇ ਵਾਲਾ।
ਹਾਂ।
ਸੇਵਕ ਨੇ ਨਾਲ ਆਉਣਾ ਸੀ ਉਹਨਾਂ ਦੇ।
ਉਹ ਬਲਰਾਜ ਪ੍ਰਧਾਨ ਕਾ।
ਹਾਂ, ਸੇਵਕ ਨੇ ਨਾਲ ਆਉਣਾ ਸੀਗਾ ਤੇ ਉਹਨਾਂ ਨੂੰ ਦੱਸਣ ਲੱਗ ਗਿਆ ਇਹ 'ਚ ਨਸ਼ਾ ਆ ਗਈ।
ਹਾਂ।
ਉਹ ਕਹਿੰਦੇ ਖਾਸ ਖਾਸ ਵਰਗੀ ਆ। ਉਹਨਾਂ ਦੇ ਕਨੈਕਟਰ ਨੇ ਚਮਚਾ ਭਰ ਕੇ ਖਾ ਲਿਆ। ਨਾ ਤਾਂ ਇਹਨੂੰ ਪਤਾ ਵੀ ਕਿਵੇਂ ਖਾਣੀ ਹੈ, ਨਾ ਉਹਨੂੰ ਪਤਾ, ਚਮਚਾ ਭਰ ਕੇ ਖਾ ਗਿਆ ਬਾਬਾ। ਤੇ ਲਾਹ ਤੇ ਕੱਪੜੇ, ਜਦੋਂ ਇੱਥੋਂ ਤੁਰ ਪਏ ਕਲੈਤ ਤੱਕ, ਕਲੈਤ ਤੱਕ ਹੁਣ ਤਾਂ ਨੀਕਰ ਵੀ ਲਾਹ ਤੀ।
ਤੇਰਾ ਭਲਾ।
ਭੱਜੇ ਉਹ ਡਾਕਟਰ ਦੇ ਲੈ ਗਏ।
ਲੜਦੇ ਹੋਣਗੇ ਪੂਰੇ।
ਉਹ ਕਹਿੰਦੇ ਤਾਂ ਖਾਧਾ ਕੀ ਹੈ, ਬਣਾਇਆ ਦਾ ਟਿਕਦਾ ਨਹੀਂ ਇਹ। ਉਹ ਕਹਿੰਦਾ, ਮੈਂ ਛੱਡ ਦਿਓ ਮੈਨੂੰ, ਮੈਂ ਮਰ ਜੂ, ਛੱਡ ਦਿਓ ਯਾਰ। ਉਹ ਭੱਜ ਲੋ। ਉਹ ਕਹਿੰਦੇ ਗੱਲ ਆ ਕੋਈ, ਪਾਣੀ ਸਿੱਟੋ ਇੱਥੇ। ਉਹਦਾ ਜਿਵੇਂ ਟਰੈਕਟਰ ਨਹੀਂ ਰੇਸਾਂ ਵਾਲਾ ਹੁੰਦਾ, ਭੱਜਿਆ ਫਿਰਦਾ, ਤਵੀਆਂ ਪਾਈਆਂ ਮੂਹਰੇ ਪਾਣੀ ਸਿੱਟਦੇ ਹੁੰਦੇ। ਗਾਂਹ ਜੱਗ ਲਈ ਖੜੇ ਹੋਇਆ ਕਰਨ, ਜਿਹਦੇ ਕੋਲ ਦੀ ਲੰਘਿਆ ਵੀ ਠੰਡਾ ਕਰੋ। ਡਾਕਟਰ ਹੱਥ ਨਾ ਪਾਵੇ ਫਿਰ।
ਠੰਡਾ ਕਰੋ ਇਹਨੂੰ, ਠੰਡਾ ਕਰੋ।
ਸੇਵਕ ਨੇ ਦੱਸਿਆ ਵੀ ਮੈਂ ਤਾਰੀ ਬਾਬੇ ਦਾ ਭਤੀਜਾ ਜੋ ਉਹਦੀਆਂ ਗੱਡੀਆਂ ਇਹ। ਕਹਿੰਦਾ ਮੇਰੀ ਬਾਤ ਕਰਾਓ। ਫਿਰ ਮੇਰੇ ਨਾਲ ਗੱਲ ਕਰੀ। ਉਹ ਕੁਦਰਤੀ ਰਾਜੂ ਕੋਲੇ ਬੈਠੇ। ਮੈਂ ਕਿਹਾ ਕੀ ਖਵਾਇਆ ਉਹਨੂੰ? ਕਹਿੰਦਾ ਖੋਰੇਸਾਨੀ ਜਮੈਣ ਖਾ ਗਿਆ ਉਹ ਜਿਹੜੀ ਤੂੰ ਲਿਆਂਦੀ ਸੀ। ਮੈਂ ਕਿਹਾ ਕਿੰਨੀ ਕੁ? ਕਹਿੰਦਾ ਚਮਚਾ। ਮੈਂ ਕਿਹਾ ਮਾਰਨਾ ਉਹ।
ਆਇਆ। ਮੈਂ ਕਿਹਾ, ਕਹਿੰਦਾ ਮੈਂ ਤਾਂ ਰਾਜਸਥਾਨੀ ਨੂੰ ਵੀ ਖਵਾਤੀ ਇੱਕ ਨੂੰ। ਉਹ ਤੇਰਾ ਬੇੜਾ ਬਹਿ ਜੇ ਤੇਰਾ। ਮੈਂ ਕਿਹਾ ਬਾਬਾ ਉਹਦੇ ਭੱਜੇ ਜਾਂਦੇ ਤੇ ਫੜ ਕੇ ਖੜੇ ਦੇ ਟੀਕੇ ਲਾਏ ਡਾਕਟਰ ਨੇ। ਹਾਂ, ਉਹ ਖੜੇ ਨੇ ਟੀਕਾ ਲਾਉਂਦਾ ਵੀ ਐ ਛੱਡ ਦਿਓ, ਉਹਦਾ ਟੀਕਾ ਲਾ ਕੇ ਛੱਡ ਜਾ ਕਰਨ, ਭੱਜ ਲਿਆ ਕਰੇ, ਉਹ ਪਾਣੀ ਲੱਗ ਜਾ ਕਰਨ ਮਾਰਨ ਮੂਹਰੇ ਫੇਰ ਰੈਡੀਏਟਰ ਤੇ। ਜਦੋਂ ਭੱਜਿਆ ਆਉਂਦਾ, ਜਦੋਂ ਡਾਕਟਰ ਟੀਕਾ ਭਰ ਲਿਆ ਕਰੇ, ਫੇਰ ਲੂੜ ਲਿਆ ਕਰੇ, ਲਾ ਦੇ, ਫੇਰ ਭੱਜ ਲਿਆ ਕਰੇ। ਦੂਜੇ ਦਿਨ ਜਾ ਕੇ ਟਿਕਿਆ ਉਹ।
ਤੋਬਾ ਤੋਬਾ।
ਤੇ ਜਿਹੜਾ ਰਾਜਸਥਾਨੀ ਸੀ ਉਹ ਕੰਜਰ ਦਾ ਪਿਛਲੇ ਦਾਦਿਆਂ ਪੜਦਾਦਿਆਂ ਦੇ ਨਾਂ ਲੈਣ ਲੱਗ ਗਿਆ।
ਕੀ ਚੱਲ ਰਿਹਾ?
ਹਾਂ, ਆਓ ਖੜਾ ਮੇਰਾ ਦਾਦਾ, ਉਹ ਆ ਗਿਆ ਦਾਦਾ ਜੀ ਆ ਗਏ, ਉਹ ਪੜਦਾਦਾ ਜੀ ਆ ਗਏ, ਉਹ ਦੇਖੋ ਦਾਦੀ ਆ ਗਈ, ਦਾਦੀ।
ਤੋਬਾ ਤੋਬਾ।
ਉਹ ਸਿਆਣੇ ਦੇ ਲੈ ਗਏ। ਸਿਆਣਾ ਕਹਿੰਦਾ ਹੋਰ ਵੱਡੀ ਐ ਇਹਨੂੰ। ਹਾਂ, ਸਿਆਣਾ ਆਪਦੇ ਚੌਂਟੇ ਖੜਕਾਵੇ ਉਹ।
ਸਿਆਣਾ ਕਹਿੰਦਾ ਆਪ ਚਮਚੇ ਖੜਕਾਵੇ।
ਬੋਦਰਾ ਬਿਮਾਰ ਹੋ ਗਿਆ। ਮੈਂ ਕੀ ਹੋਇਆ? ਕਹਿੰਦੇ ਕਸਰ ਹੋ ਗਈ। ਕੋਈ ਕਸਰ ਨਹੀਂ ਹੋਈ। ਮੈਂ ਕਿਹਾ ਇਹ, ਮੈਂ ਕਿਹਾ ਜਮੈਣ ਖਾਇਆ ਉਹਦੇ ਨਾਲ ਹੋਇਆ, ਉਹ ਗਰਮੈਸ਼ ਬਹੁਤ ਹੈ, ਠੰਡੀਆਂ ਚੀਜ਼ਾਂ ਸਿੱਟੋ ਇਹਦੇ ਅੰਦਰ।
ਜਵੈਣ।
ਆ ਜਾਓ, ਮੈਂ ਕਿਹਾ ਮੈਂ ਡਾਕਟਰ ਦੇ ਲਈ ਚੱਲਾਂ। ਮੈਂ ਨਾਲ ਲੱਗਿਆ, punjabi ਡਾਕਟਰ ਸੀ, ਉਹਨੂੰ ਮੈਂ ਕਿਹਾ ਇੱਕ ਤਾਂ ਇਹਦੇ ਨੀਂਦ ਵਾਲਾ ਟੀਕਾ ਲਾ ਬਾਈ, ਇਹ ਸੌਂ ਜੇ, ਇੱਕ ਠੰਡੇ ਟੀਕੇ ਲਾ ਇਹਦੇ, ਠੀਕ ਹੈ, ਗਰਮੈਸ਼ ਇਹਦੇ ਅੰਦਰ ਬਹੁਤ ਜ਼ਿਆਦਾ ਹੈ, ਚਮਚਾ ਖਾਧਾ ਹੋਇਆ ਨੇ ਉਹ ਤਾਂ। ਮੈਂ ਕਿਹਾ ਇੰਨੀ ਕੀ ਖਾਣੀ ਹੁੰਦੀ ਆ। ਫੇਰ ਬਾਬਾ ਉਹਨਾਂ ਨੂੰ ਉਹ ਸੈੱਟ ਕਰਿਆ, ਸੁੱਤਾ। ਦੂਜੇ ਤੀਜੇ ਦਿਨ ਫੇਰ ਉਹਨੂੰ ਪਤਾ ਲੱਗਿਆ ਮੈਂ ਧਰਤੀ ਤੇ ਆ।
ਅੱਛਾ।
ਕਹਿੰਦਾ ਯਾਰ ਕਿੰਨੇ ਦਿਨ ਹੋ ਗਏ? ਕਹਿੰਦਾ ਮੈਨੂੰ ਅੱਗੇ ਪਏ ਨੂੰ। ਉਹ ਕਹਿੰਦੇ 3 ਦਿਨ ਹੋ ਗਏ ਸਾਲਿਆ, ਅਸੀਂ ਤਾਂ ਸਿਆਣਿਆਂ ਦੇ ਲਈ ਫਿਰਦੇ ਤੈਨੂੰ, ਤੂੰ ਤਾਂ ਦਾਦੀਆਂ ਵੀ ਦਿਸਣ ਲੱਗ ਗਈ, ਪੜਦਾਦੀਆਂ ਕਹਿੰਦੇ ਉਹ ਤਾਂ ਅਸੀਂ ਨਹੀਂ ਦੇਖੀਆਂ, ਤੂੰ ਉਹ ਵੀ ਦੇਖ ਲਈਆਂ।
ਤੇਰਾ ਭਲਾ
ਜਿਹੜੀਆਂ ਤੂੰ ਦੇਖੀਆਂ।
ਐ ਜਿਹਾ ਕੁੱਤਾ ਨਸ਼ਾ ਜਿਵੇਂ ਸੁੱਖਾ ਨਹੀਂ ਕਹਿੰਦੇ ਜਹਾਜ਼ ਤੇ ਜਿਹੜਾ ਆਂਦਾ, ਉਹ ਵੀ ਜਹਾਜ਼ ਹੀ ਚੜਾਉਂਦੀ ਬਾਬਾ।
ਤੋਬਾ।
ਆਪਣੇ ਮੁੰਡੇ ਜੱਜੀ ਆ ਕੇ ਲੱਗੇ ਡੋਡੇ ਡਾਡੇ ਖਾਂਦੇ ਸੀਗੇ ਮੋਗੇ ਮੰਡੀ 'ਚ।
ਅੱਛਾ।
ਉਹਨਾਂ ਕੋਲੇ ਮੈਂ ਕਿਹਾ ਮਾਲ ਖਵਾ ਦੇ ਭੋਰਾ, ਕਹਿੰਦੇ ਖਾਸ ਖਾਸ ਹੈ ਕਾਲੀ। ਮੈਂ ਕਿਹਾ ਲਿਆਓ। ਮੈਂ ਕਿਹਾ ਇਹ ਥੋੜੀ ਖਾਸ ਖਾਸ ਹੈ, ਇਹ ਤਾਂ ਚਿੱਟੀ ਹੈ। ਇਹ ਕਹਿੰਦਾ ਮਸ਼ੀਨਾਂ 'ਚ ਵੀ ਕੱਢਦੇ ਆ। ਮੈਂ ਕਿਹਾ ਕਿਉਂ?
ਖਸਖਾਸ ਹੀ ਨਿਕਲਦੀ ਹੈ।
ਖਸਖਾਸ ਹੋਈ।
ਕਾਹਤੋਂ ਸਾਲੇ ਮਸ਼ੀਨਾਂ 'ਚ ਵੀ ਕਾਹਤੋਂ ਕੱਢਦੇ ਆ, ਤੇਲ ਤੂਲ ਕੱਢਦੇ ਆ।
ਡਾਈ ਬਣਾਈ ਹੋਈ ਆ।
ਮੈਂ ਕਿਹਾ ਜਾ ਭਰਾ, ਹੋਰ ਨਾ ਕਿਸੇ ਨੂੰ ਕਹਦੀ ਮੈਂ ਕੁਛ ਹੋਰ ਹੈ ਇਹ। ਮੈਂ ਬਾਬਾ ਉਹ ਮੈਂ ਇੰਨੀ ਕੁ ਖਾ ਕੇ ਵੇਖੀ ਚੱਬ ਕੇ ਜੇ ਕੌੜੀ ਜੀ, ਤੇ ਮੈਂ ਇੰਨੀ ਸਾਰੀ ਪੁੜੀ ਬੰਨ ਲਈ। ਮੈਂ ਕਿਹਾ, ਕਹਿੰਦਾ 8000 ਨੂੰ ਕਿਲੋ ਦਿੰਦਾ ਬੰਦਾ ਆਪਾਂ ਨੂੰ। ਮੈਂ ਪੰਸਾਰੀ ਦੇ ਲੈ ਗਿਆ। ਮੈਂ ਕਿਹਾ ਆਹ ਕੀ ਰੇਟ ਹੈ ਜੀ? ਕਹਿੰਦਾ 300 ਕਿ 400 ਰੁਪਏ ਕਿਲੋ ਆ ਕਹਿੰਦਾ।
ਹਾਂ।
ਮੈਂ ਕਿਹਾ ਹੈਗੀ ਆਪਣੇ ਕੋਲੇ ਤਾਂ ਜਿੰਨੀ ਮਰਜ਼ੀ। ਮੈਂ ਕਿਹਾ ਪਾਈਆ ਦੇ ਦੇ। ਮੈਂ ਕਿਹਾ ਕੀ ਆ ਇਹ? ਕਹਿੰਦਾ ਖੋਰੇਸਾਨੀ ਜਮੈਣ ਹੈ ਜੀ ਰੋਜ਼।
ਅੱਛਾ।
ਮੈਂ ਪਾਈਆ ਲੈ ਕੇ ਜਾ ਵੜਿਆ ਉਹਨਾਂ ਕੋਲੇ। ਲੈ ਮੈਂ ਕਿਹਾ ਸਾਲਿਓ, ਮੈਂ ਕਿਹਾ ਸਸਤੀ ਮਿਲ ਗਈ, 4000 ਨੂੰ ਕਿਲੋ।
4000।
ਪਾਈਆ ਲੈ 1000 ਦੀ। ਮੈਨੂੰ ਦੇ, ਮੈਨੂੰ ਹੋਰ 1000 ਦੂਜਾ ਕਿਹੜੇ, ਮੈਨੂੰ ਦੇ ਯਾਰ, ਫੜ ਤੂੰ। ਬਾਬਾ ਮੈਂ ਤਾਂ 1200 ਲੈ ਐਵੇਂ।
8 ਦੇਈ ਜਾਂਦੇ। ਉਹ ਖਸਮੋ, ਮੈਂ ਕਿਹਾ 400 ਰੁਪਏ ਕਿਲੋ ਹੈ ਇਹ, ਉੱਥੋਂ ਪੰਸਾਰੀ ਚੋਂ ਲਿਆਇਆ ਕਰੋ।
ਹਾਂ।
ਵਧੀਆ ਗੱਲ ਹੈ। ਮੈਂ ਕਿਹਾ ਤੁਸੀਂ ਥੋੜੀ ਜਿਹੀ ਖਾਇਆ ਕਰੋ, ਗਰਮ ਬਹੁਤ ਹੈ ਇਹ, ਮਾਰ ਦੂ।
ਹਾਂ।
ਠੀਕ ਹੈ,
ਇਹ ਲੋਕ ਵਿੱਚ ਖਸਖਸ ਦਾ ਹੀ ਬਹੁਤ ਉਹ ਕਰਦੇ ਆ ਨਾ, ਕਹਿਣਗੇ ਕਾਲੀ ਖਸਖਸ ਆ, ਦੂਜੀ ਉਹ ਲਿਆ ਲਿਆ ਕਾਲੀ।
ਕਾਲੀ ਆਉਂਦੀ ਨਹੀਂ, ਕਾਲੀ ਖਸਖਸ ਆਉਂਦੀ ਨਹੀਂ।
ਅੱਛਾ।
ਹਾਂ ਜੀ।
ਜਿਹੜੇ ਬੰਦੇ ਨਾਲ ਮਰਜ਼ੀ ਸ਼ਰਤ ਲਾ ਲਿਓ, ਜੇ ਕੋਈ ਕਾਲੀ ਖਸਖਸ ਲਈ ਫਿਰਦਾ ਤੁਸੀਂ ਗਲਾਸ 'ਚ ਭਿਉਂ ਦਿਓ,
ਹਾਂ।
ਹਾਂ।
ਠੀਕ ਹੈ। ਆ ਗਲਾਸ 'ਚ ਇੰਨਾ ਪਾਣੀ ਪਾ ਕੇ ਖਸਖਸ ਵਿੱਚ ਸਿੱਟ ਕੇ ਪਈ ਰਹਿਣ ਦਿਓ, ਪਾਣੀ ਠੰਡਾ ਨਾ ਹੋਵੇ, ਠੀਕ ਹੈ।
ਹਾਂ ਜੀ।
ਹਾਂ।
ਜੇ ਤੁਸੀਂ ਤੱਤਾ ਲੈ ਲਓ ਤਾਂ ਸੋਨੇ ਤੇ ਸੁਹਾਗਾ ਹੀ ਹੈ।
ਹਾਂ।
ਹਾਂ, ਉਹ ਵੀ ਪਕਾ।
ਪਾਣੀ ਮਿੰਟ ਤੁਸੀਂ ਤਿੰਨ ਰੱਖਣੀ ਆ, 3-4 ਮਿੰਟਾਂ ਬਾਅਦ ਉਹਨੂੰ ਮਲਣ ਲੱਗ ਜਾਣਾ, ਠੀਕ ਹੈ।
ਹਾਂ।
ਉਹਨੂੰ ਐ ਮਲ ਕੇ ਪਾਣੀ ਡੋਲ ਦੇਣਾ, ਫੇਰ ਪਾ ਕੇ ਫੇਰ ਮਲ ਕੇ ਡੋਲ ਦੇਣਾ, ਫੇਰ ਪਾ ਕੇ, ਪਾਣੀ ਕਾਲਾ ਨਿਕਲੂ, ਥੱਲਿਓਂ ਖਸਖਸ ਚਿੱਟੀ ਆ ਜਾਂਦੀ ਹੈ।
ਹਾਂ,
ਉਹ ਰੰਗ ਕਰਿਆ ਹੁੰਦਾ,
ਠੀਕ ਆ।
ਰੰਗ ਕਰਿਆ।
ਉਹੀ ਆ, ਲੋਕ ਉਹੀ ਵੇਚੀ ਜਾਂਦੇ ਆ, ਕਹਿ ਕਹਿ ਕੇ ਕਾਲੀ ਖਸਖਸ।
ਤਜਾਰਾ ਹੁੰਦਾ, ਨਾਲੇ ਖਸਖਸ ਨਹੀਂ ਹੁੰਦੀ, ਤਜਾਰੇ ਨੂੰ ਰੰਗ ਕਰ ਦਿੰਦੇ ਆ, ਠੀਕ ਹੈ।
ਸਹੀ ਆ।
ਤੇ ਉਹ ਕਾਲੀ ਖਸਖਸ ਕਹਿ ਕੇ ਵੇਚੀ ਜਾਂਦੇ ਆ। ਇੱਕ ਦਿਨ ਮੇਰੇ ਕੋਲੇ ਵੀ ਆਇਆ ਸੀ ਆਪਣਾ ਨਿਰਮਲ ਗੋਗੇ ਵਾਲਾ, ਮੈਂ ਕਿਹਾ ਆ ਜਾ ਮੈਂ ਵੀ ਦੇ ਦਿੰਦਾ ਤੋਹਫਾ।
ਹਾਂ।
ਕਹਿੰਦਾ ਕਿਵੇਂ? ਮੈਂ ਕਿਹਾ ਮੈਂ ਉਹਦੀ ਗਲਾਸ 'ਚ ਪਲਟਤੀ, ਉਹ ਧੋ ਕੇ ਮੈਂ ਰੰਗ ਕੱਢ ਕੇ ਚਿੱਟੀ ਕੱਢ ਕੇ ਉਹਦੇ ਹੱਥ ਤੇ ਰੱਖਤੀ, ਫੜ ਤੋਹਫਾ,
ਹਾਂ ਜੀ।
ਤੋਹਫਾ ਕਹਿ ਲੈ ਜਾ,
ਹਾਂ।
ਆਹ ਲੈ ਜਾ ਤੋਹਫਾ ਤੇਰਾ।
ਤੇਰਾ ਤੋਹਫਾ ਤੈਨੂੰ।
ਕਹਿੰਦਾ ਇਹ ਸਾਲਾ ਕੀ ਸੀ? ਮੈਂ ਕਿਹਾ ਰੰਗ ਕਰਿਆ ਵਾ।
ਹਾਂ।
ਵੇਖੋ ਵੇਚਣ ਵਾਲਾ ਤਾਂ ਵੇਚੀ ਜਾਂਦਾ, ਕਿੱਡਾ ਨੁਕਸਾਨ ਆ ਬੰਦੇ ਦਾ ਯਾਰ, ਹੈਂ।
ਰੰਗ ਹੀ ਆ, ਕੈਮੀਕਲ ਦਾ ਇਹਨਾਂ ਜਾਣਾ।
ਕੈਮੀਕਲ ਦਾ ਕੈਮੀਕਲ ਹੀ ਆ ਅੰਦਰ।
ਸਿੱਧਾ ਹੀ ਕੈਮੀਕਲ ਯਾਰ ਬੰਦੇ ਦੇ ਅੰਦਰ ਯਾਰ।
ਲਓ ਜੀ, ਬਾਬਾ ਜੀ ਦੀ ਵੀਡੀਓ ਆਪਾਂ ਵੇਖੀ ਹੈ। ਅੱਛਾ, ਪਰ ਇੱਕ ਸਟਾਰਟ 'ਚ ਮਜ਼ਾ ਆਇਆ ਸਹੀ।
ਹਾਂ, ਵਿੱਚੋਂ ਜਿਹੜੀਆਂ ਗੱਲਾਂ ਉਹਨਾਂ ਨੇ ਸੁਣਾਈਆਂ ਨੇ, ਜਿਹਨਾਂ ਦੇ
ਕਹਿੰਦਾ ਜਦੋਂ ਬੰਦਾ ਇੱਧਰ ਨੂੰ ਮੂੰਹ ਕਰਕੇ, ਕਹਿੰਦਾ ਸਾਡਾ ਬੰਦਾ ਬੈਠਾ ਹੋਵੇ, ਕਹਿੰਦਾ ਉਹਨੇ ਪਹਿਲਾਂ ਲਫੇੜਾ ਮਾਰਿਆ, ਕਹਿੰਦਾ ਨਹੀਂ ਮਜ਼ਾਕ 'ਚ ਮਾਰਿਆ,
ਮਜ਼ਾਕ ਚ ਮਾਰਿਆ, ਦੂਸਰਾ ਮਾਰਿਆ, ਉਹਨੇ ਕਿਹਾ ਨਹੀਂ ਕੋਈ ਗੱਲ ਹੈ ਵੈ, ਤੇ ਤੀਜਾ ਮਾਰਿਆ, ਉਹਨੇ ਕਿਹਾ ਕੁੱਟਣ।
ਉਹਨੇ ਕਿਹਾ ਕੁੱਟਣ ਆਏ ਨੇ।
ਅੱਛਾ, ਕਹਿੰਦਾ ਉਹਦੇ ਜਿਹੜੀ ਉਹ ਸਾਰੇ ਸਰਪੰਚ ਬੈਠੇ ਹੋਏ ਸੀ, ਸਾਰੇ ਬੈਠੇ ਹੋਏ ਸੀ, ਸਾਰੇ ਹੱਸਣ ਲੱਗ ਪਏ ਕਿ ਬੰਦੇ ਨੇ ਕਿੰਨੇ ਤਸੱਲੀ ਨਾਲ ਗੱਲ ਸੁਣਾਈ।
ਤੋ SHO ਵੀ ਕਹਿੰਦਾ ਹੱਸ ਹੱਸ ਕੇ ਪੂਰਾ ਹੋ ਗਿਆ।
ਅੱਛਾ, ਵਾਕਈ ਜਿਹੜੀ ਇਹਨਾਂ ਨੇ ਬਾਬਾ ਜੀ ਨੇ ਗੱਲ ਕੀਤੀ ਹੈ ਨਾ ਕਿ ਪੜ੍ਹ ਪੜ੍ਹ ਕੇ ਵੀ ਕਈ ਬੰਦਿਆਂ ਦਾ ਦਿਮਾਗ ਹਿਲ ਜਾਂਦਾ।
ਹਾਂ, ਆਹੋ,
ਜਿਵੇਂ ਉਹ ਇੰਜੀਨੀਅਰ ਸੀ, ਨਾਪ ਕੇ ਕਰਕੇ ਫਿਰ ਇੱਕ ਠਾਕ, ਫਿਰ ਨਾਪ ਕੇ ਫਿਰ ਉਹ ਵਾਕਈ ਇਹ ਗੱਲ ਹੈ ਵੈ।
ਅੱਲਾ ਦੀ ਕਸਮ ਖੀਰ ਹੈ।
ਸਾਡੇ ਕੋਲ ਨਾ ਉੱਥੇ ਸਾਈਕੋਲੋਜੀ ਡਿਪਾਰਟਮੈਂਟ ਸੀ, ਉਹਦੇ 'ਚ ਇੱਕ ਬੰਦਾ ਆਇਆ ਤੇ ਮੁੰਡਾ ਜਿਹਾ ਹੀ ਸੀ, ਤੇ ਉਹ ਕਹਿੰਦੇ ਸੀ ਪੜ੍ਹ ਪੜ੍ਹ ਕੇ ਇਹਨਾਂ ਦਾ ਦਿਮਾਗ ਹਿੱਲ ਗਿਆ। ਤੇ ਉਹ ਭਲਾ ਕੀ ਕਰਦਾ ਹੁੰਦਾ ਸੀ, ਸਿਰਫ ਇੱਧਰੋਂ ਚੱਕਰ ਉੱਧਰ, ਉੱਧਰੋਂ ਚੱਕਰ ਇੱਧਰ, ਇੱਧਰੋਂ ਚੱਕਰ ਉੱਧਰ, ਬਹਿੰਦਾ ਨਹੀਂ ਸੀ ਹੈ, ਚੱਕਰ ਤੇ ਚੱਕਰ ਚੱਕਰ।
ਓਏ ਹੋਏ, ਨਹੀਂ ਇਹ ਮਤਲਬ ਪੁਰਜ਼ਾ ਹਿੱਲ ਗਿਆ ਸੀਗਾ।
ਉਹਦਾ ਵੇਖਣ ਵਾਲਾ ਜਿਹੜਾ ਬੰਦਾ ਸੀ ਨਾ, ਦਿਮਾਗ ਹਿੱਲ ਗਿਆ ਹੋਇਆ ਸੀ। ਤੇ ਆ ਵਾਕਈ ਗੱਲ ਸਹੀ ਹੈ ਕਿ ਜਦੋਂ ਬੰਦਾ ਬਹੁਤੀ ਟੈਨਸ਼ਨ ਲੈ ਲੈਂਦਾ ਨਾ, ਤੇ ਮਾਂ ਪਿਓ ਦਾ ਕੱਲਾ ਕੱਲਾ ਪੁੱਤਰ, ਕੱਲਾ ਕੱਲਾ ਪੁੱਤਰ, ਜਿਹੜੀ ਬਾਹਰੀ ਪੜ੍ਹਾਈ ਹੁੰਦੀ ਹੈ ਨਾ, ਉਹ ਵੀ ਬੰਦੇ ਨੂੰ ਜਿਹੜਾ ਨਾ ਡਿਸਟਰਬ ਕਰ।
ਹਾਂ ਹਾਂ, ਓਏ ਹੋਏ ਹੋਏ, ਆ ਬਾਹਲੀ ਇਸ ਗੱਲੋਂ ਨਾ ਆ, ਇਸ ਗੱਲੋਂ ਅਸੀਂ ਜੱਟਾਂ ਦੇ ਮੁੰਡੇ ਠੀਕ ਆ, ਬਾਹਲੀ ਟੈਨਸ਼ਨ ਲੈਣੀ।
ਮਾਂ ਵੀ ਉਹਦੀ ਚੰਗੀ ਭਲੀ ਕੋਈ ਅਫਸਰ, ਪਿਓ ਵੀ ਚੰਗਾ ਭਲਾ ਅਫਸਰ, ਤੇ ਬੱਚਾ ਜਿਹੜਾ ਸੀ ਨਾ ਉਹਦਾ ਦਿਮਾਗ ਜਿਹੜਾ ਸੀ ਉਹ ਹਿੱਲ ਗਿਆ ਪੜ੍ਹ ਪੜ੍ਹ ਕੇ ਡਿਪਰੈਸ ਕਰ।
ਹੂੰ, ਪੜ੍ਹ ਪੜ੍ਹ ਕੇ। ਅੱਛਾ ਮੈਂ ਇੱਕ ਚੀਜ਼,
ਅੱਛਾ, ਉਹਦੀ ਮਾਂ ਕਹਿੰਦੀ ਸੀ ਕਿ ਅਸੀਂ ਉਹਨੂੰ ਫੋਰਸਫੁਲੀ ਇਹ ਕੋਰਸ ਕਰਾਉਂਦੇ ਸਾਂ।
ਹਾਂ ਮੈਂ ਵੀ ਇਹੀ ਗੱਲ ਹੀ ਕਰਨ ਲੱਗਾ ਸੀਗਾ ਕਿ ਜਿਹੜੀ ਚੀਜ਼ ਤੁਸੀਂ ਬੱਚਿਆਂ ਦੇ ਉੱਤੇ ਜ਼ਬਰਦਸਤੀ ਥੋਪੋਗੇ ਨਾ ਕਿ ਨਹੀਂ ਬਈ ਤੂੰ ਸਾਨੂੰ 95% ਮਾਰਕਸ ਲੈ ਕੇ ਦੇਣੇ ਹੀ ਦੇਣੇ ਨੇ, ਉਹ ਯਾਰ 70 ਵੀ ਲੈ ਦੇਗਾ ਖੈਰ ਏ, ਠੀਕ ਹੈ, ਪੜ੍ਹਨ ਦਿਓ ਉਹਨੂੰ ਜੋ ਪੜ੍ਹਨਾ।
ਖੈਰ ਹੈ, ਬਿਲਕੁਲ। ਇੱਕ ਆਪਣੇ ਉਹਦੀ ਪੜ੍ਹਾਈ ਨੂੰ ਆਪਣੀ ਉਹ ਨਾ ਬਣਾਓ।
ਫਿਰ ਦੂਸਰੀ ਗੱਲ, ਜਿਹੜੀ ਸ਼ੈ ਦੇ ਵਿੱਚ ਤੁਹਾਡਾ ਬੱਚਾ ਬ੍ਰਿਲੀਅੰਟ ਹੈ ਨਾ, ਔਰ ਜਿੱਧਰ ਨੂੰ ਉਹ ਜਾਣਾ ਚਾਹੁੰਦਾ ਹੈ, ਉਹਨੂੰ ਕਿ ਜਾ।
ਉਹਨੂੰ ਉਧਰ ਨੂੰ ਭੇਜੋ। ਬਿਲਕੁਲ।
ਠੀਕ ਹੈ, ਕੋਈ ਗਲਤ ਰਸਤੇ ਨਹੀਂ, ਮਤਲਬ ਕਹਿਣ ਦਾ ਮਤਲਬ ਪੜ੍ਹਾਈ ਦੇ ਵਿੱਚ ਹੈ ਕਿ ਉਹਨੇ ਕਾਮਰਸ ਦੀ ਫੀਲਡ 'ਚ ਜਾਣਾ, ਕਾਮਰਸ ਦੀ ਫੀਲਡ 'ਚ ਜਾਵੇ, ਉਹਨੇ ਆਰਟਸ 'ਚ ਜਾਣਾ, ਆਰਟਸ 'ਚ ਜਾਵੇ, ਉਹਨੇ ਸਾਇੰਸ 'ਚ ਜਾਣਾ, ਸਾਇੰਸ 'ਚ ਜਾਵੇ, ਇੰਜੀਨੀਅਰਿੰਗ 'ਚ ਜਾਣਾ, ਮੈਡੀਕਲ ਜਾਣਾ, ਜਿੱਥੇ ਵੀ ਜਾਣਾ, ਉਹ ਸ਼ੌਕ ਉਹਨੂੰ ਇੰਜੀਨੀਅਰਿੰਗ ਦਾ ਹੋਵੇ, ਉਹਨੂੰ ਥੋਪ ਮੈਡੀਕਲ ਦਿੱਤਾ ਹੋਵੇ।
ਪੜ੍ਹਾਈ ਦੇ ਵਿੱਚ ਬੱਚੇ ਦੀ ਖਵਾਇਸ਼ ਹੋਵੇ।
ਠੀਕ ਹੈ, ਇਹ ਨਹੀਂ ਜ਼ਬਰਦਸਤੀ ਨਾ ਥੋਪੋ।
ਤੇ ਡਾਕਟਰ ਨੇ ਵੀ ਉਹਨਾਂ ਨੂੰ ਇਹੀ ਕਿਹਾ ਨਾ, ਡਾਕਟਰ ਨੇ ਆਖਿਆ ਕਿ ਤੁਸੀਂ ਫੋਰਸਫੁਲੀ ਉਹਨੂੰ ਫੋਰਸ ਕੀਤਾ ਵਾ ਤੇ ਕਹਿੰਦੀ ਟੈਨਸ਼ਨ ਲੈ ਗਿਆ, ਤੇ ਡਾਕਟਰ ਨੇ ਕਿਹਾ ਦਾਦੇ ਦਾ ਦਿਮਾਗ ਹਿੱਲ ਗਿਆ ਹੋਇਆ।
ਹਾਂ ਹਾਂ, ਤੇ ਬਾਕੀ ਬਾਬਾ ਜੀ ਦੀਆਂ ਗੱਲਾਂ ਸੁਣ ਕੇ ਕੋਈ ਵੀ ਅਜਵੈਨ ਜਵੂਨ ਦਾ ਨਾ ਇਹੋ ਜਿਹਾ ਟੋਟਕਾ ਇਸਤੇਮਾਲ ਨਾ ਕਰਿਓ। ਉਹ ਨਾ ਨਾ ਹੋਵੇ ਮੁੜ ਕੇ ਕਹਿੰਦਾ ਜਿੱਥੋਂ ਲੰਘੇ ਹਰ ਇੱਕ ਨੇ ਕਹਿੰਦਾ ਡੱਬਾ ਪਾਣੀ ਦਾ ਭਰਿਆ ਇੰਝ ਕਰਕੇ ਪਾ ਦੇਵੇ, ਡਾਕਟਰ ਕਹਿੰਦਾ ਭੱਜਦਾ ਭੱਜਦੇ ਪਿੱਛੇ ਟੀਕਾ ਲਾਵੇ।
ਪਾਣੀ ਪਾਣੀ ਕਹਿੰਦਾ
ਠੰਡੇ ਪਹਿਲੀ ਦਫਾ ਸੁਣਿਆ ਠੰਡਾ ਟੀਕਾ।
ਮੈਂ ਨਹੀਂ ਵੈਸੇ ਸੁਣਿਆ ਠੰਡਾ ਟੀਕਾ ਹੁੰਦਾ ਕੋਈ ਨਹੀਂ ਹੈ।
ਠੰਡੇ ਤੋਂ ਮੁਰਾਦ ਇਹ ਵੇ ਕਿ ਕੋਈ ਐਸਾ ਹੋਵੇ ਜਿਹਦੇ ਨਾਲ ਸਕੂਨ ਹੋ ਜਾਵੇ ਇਹਨੂੰ ਯਾਰ।
ਕੋਈ ਪਾਣੀ ਸ਼ਾਨੀ ਨਹੀਂ, ਡ੍ਰਿਪ ਇਸ ਵਜ੍ਹਾ ਤੋਂ ਲੱਗਦੀ ਹੈ ਕਿ ਡ੍ਰਿਪ ਜਿਸਮ ਦੇ ਵਿੱਚ ਪਾਣੀ ਦੀ ਜ਼ਿਆਦਾ ਹੋਏ ਤੇ ਯੂਰਨ ਦੇ ਜ਼ਰੀਏ ਨਿਕਲ ਜਾਏ। ਕਈ ਦਫਾ ਹੁੰਦਾ ਨਾ ਕਿ ਪਿਸ਼ਾਬ ਵਗੈਰਾ ਨਾ ਆਉਂਦਾ ਹੋਏ ਤੇ ਕੁਛ ਹੋਏ ਤੇ ਕਹਿੰਦੇ ਨੇ ਡ੍ਰਿਪ ਲਗਾਓ ਤੇ ਫਿਰ ਆਪੇ ਜਿਸਮ 'ਚ ਜਦੋਂ ਪਾਣੀ ਦੀ ਮਿਕਦਾਰ ਪੂਰੀ ਹੁੰਦੀ ਹੈ ਤੇ ਉਹ ਠੰਡੇ ਟੀਕੇ ਮੈਂ ਪਹਿਲੇ ਵਾਰੀ ਸੁਣੇ ਨੇ ਬਾਬਾ ਜੀ ਕੋਲ।
ਹਾਂ, ਪਰ ਹਾਂ, ਠੰਡੇ ਟੀਕੇ। ਪਰ ਇਹ ਵੇ ਕਿ ਦੇਖੋ, ਗੱਲ ਸੁਣਾਉਣ ਦਾ ਫਨ ਕਿਸੇ ਕਿਸੇ ਨੂੰ ਹੀ ਹੈ।
ਬਿਲਕੁਲ।
ਤਾਰੀ ਬਾਬਾ ਜੀ ਨੂੰ ਨਾ ਗੱਲ ਸੁਣਾਉਣ ਦਾ ਕੋਈ ਵੀ ਗੱਲ ਨਾ ਆਪਾਂ ਮਤਲਬ ਕਿ ਜਦੋਂ ਉਹ ਗੱਲ ਸੁਣਾਉਂਦੇ ਨੇ, ਉਹ ਵਿੱਚ ਸਮਝ ਲਓ ਕਿ ਅਜੀਬ ਜਿਹਨੂੰ ਚਾਰ ਚੰਦ ਲੱਗ ਜਾਂਦੇ ਨੇ।
ਅੱਛਾ, ਦੂਸਰਾ ਉਹਨਾਂ ਨੇ ਵੇਖੋ ਇੱਕ ਵਿੱਚ ਉਹ ਵੀ ਗੱਲ ਕੀਤੀ ਕਿ ਉਹ ਜਿਹੜੇ ਬੰਦਾ ਨੇ ਉਹ ਡੋਡੇ 5 ਕਿਲੋ ਡੋਡੇ ਚੁੱਕੇ ਸੀ ਤੇ ਨਵਾਂ ਟਰੱਕ ਉਹਨੇ ਟਰਾਲਾ ਲਿਆ ਸੀ, ਆ ਕੇ ਉਹਨੇ ਜਲ ਦੀ ਸਹੁੰ ਚੁੱਕ ਲਈ।
ਹਾਂ,
ਮਤਲਬ ਸਹੁੰ ਤੁਸੀਂ ਕਿਸੇ ਦੀ ਵੀ ਝੂਠੀ ਨਾ ਚੁੱਕੋ।
ਓਏ ਹੋਏ, ਅੱਲਾਹੁ ਅਕਬਰ, ਅੱਲਾਹੁ ਅਕਬਰ,
ਤੇ ਵੇਖੋ ਕਹਿੰਦੇ ਖਲੋਤਾ ਰਹਿ ਗਿਆ, ਤੁਰਿਆ ਨਹੀਂ।
ਅੱਲਾਹ ਮਾਫ ਕਰੇ, ਤੋਬਾ ਤੋਬਾ ਤੋਬਾ।
ਮਤਲਬ ਇਹ ਚੀਜ਼ ਉਹਨਾਂ ਨੇ ਦੱਸੀ ਹੈ ਕਿ ਵਾਕਈ ਹੀ ਜਿਹੜੀ ਰਿਐਲਿਟੀ ਬੇਸ ਦੀਆਂ ਗੱਲਾਂ ਨੇ ਉਹ ਅਗਲੇ ਦੱਸਦੇ ਨੇ।
ਦੋ ਨੰਬਰੀ ਨਾ ਕਰੋ ਬਸ।
ਬਿਲਕੁਲ, ਦੋ ਨੰਬਰੀ ਤੋਂ ਬਗੈਰ ਹੀ ਜਿਹੜਾ ਮੈਨੂੰ ਸਕੂਨ ਹੈ।
ਬਿਲਕੁਲ। ਬਾਕੀ ਕਿਹੋ ਜਿਹੀ ਲੱਗੀ ਤੁਹਾਨੂੰ ਤਾਰੀ ਬਾਬੇ ਦੀ ਵੀਡੀਓ, ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਰੱਬ ਰਾਖਾ।